ਪਾਤੜਾਂ ਸਿਟੀ ਪੁਲਿਸ ਵੱਲੋਂ 155 ਨਸ਼ੀਲੀਆਂ ਗੋਲੀਆਂ ਸਮੇਤ ਦੋ ਨੂੰ ਕੀਤਾ ਕਾਬੂ। ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਪਾਤੜਾਂ ਇੰਦਰਪਾਲ ਸਿੰਘ ਚੌਹਾਨ ਦੀ ਅਗਵਾਈ ਹੇਠ ਸਬ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਬੱਸ ਅੱਡਾ ਪਾਤੜਾਂ ਮੌਜੂਦ ਸਨ, ਜਿੱਥੇ ਉਹਨਾਂ ਨੂੰ ਇਤਲਾਹ ਮਿਲੀ ਕਿ ਦੋ ਵਿਅਕਤੀ ਨਸ਼ੀਲੀਆਂ ਗੋਲੀਆਂ ਵੇਚਣ ਲਈ ਹਰਮਨ ਨਗਰ ਪਾਤੜਾਂ ਵਿਖੇ ਚਨਗਰ ਰੋਡ ਤੇ ਆਪਣੇ ਮੋਟਰਸਾਈਕਲ ਨੰਬਰ PB 86 2962 ਸਮੇਤ ਖੜੇ ਗਾਹਕ ਦਾ ਇੰਤਜ਼ਾਰ ਕਰ ਰਹੇ ਹਨ। ਪੁਲਿਸ ਵੱਲੋਂ ਤੁਰੰਤ ਰੇਡ ਕਰਕੇ ਕਥਿਤ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਗਈ ਹੈ।
ਯਾਦਵਿੰਦਰ ਸਿੰਘ ਮੱਛੀ ਏਰੀਆ ਪਾਲਣ ਏਰੀਆ ਦਾ ਵੀ ਇਹ ਜਾਂ ਗੋਲੀਆਂ ਵੇਚਦੇ ਨੇ। ਜਦੋਂ ਇਹਨਾਂ ਤੇ ਰੇਡ ਕੀਤੀ, ਇਹਨਾਂ ਨੂੰ ਸਮੇਤ ਮੋਟਰਸਾਈਕਲ ਦੇ ਪਲਟੀਨੇ ਦੇ ਉੱਤੇ 150 ਗੋਲੀਆਂ ਦਾ ਕਾਬੂ ਕੀਤਾ ਗਿਆ, ਜਿਹਨਾਂ ਦੇ ਮੁਕੱਦਮਾ ਦਰਜ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਅੱਜ ਪੇਸ਼ ਕਰਨਾ ਕੋਰਟ ਦੇ ਵਿੱਚ।
ਨਾਂ ਵਗੈਰਾ ਦੱਸੋ ਜ਼ਰਾ।
ਹਾਂਜੀ।
ਨਾਂ ਕਿੱਥੋਂ ਲੈ ਕੇ ਆਏ, ਕੀ ਲੈ ਕੇ ਆਏ?
ਇਹ ਨਰਵਾਣੇ ਸਾਈਡ ਤੋਂ ਦੱਸਦੇ ਨੇ ਪੁੱਛਗਿੱਛ ਮੁਤਾਬਕ। ਅੱਜ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਨਰਵਾਣੇ ਤੋਂ ਲੈ ਕੇ ਆਏ ਜਾਂ ਕਿਤੇ ਲੋਕਲ ਲੈ ਕੇ ਆਏ ਨੇ।
ਨਾਂ ਦੱਸੋ ਉਹਨਾਂ ਦੇ।
ਨਾਂ ਨਹੀਂ ਦੱਸਿਆ ਇਹਨਾਂ, ਕਹਿੰਦੇ ਨਾਂ ਨਹੀਂ ਅਸੀਂ ਜਾਣਦੇ, ਵੀ ਅਸੀਂ ਘਰ ਘਰ ਜਾਣਦੇ ਹਾਂ ਇਕੱਲਾ।
ਇਹ ਜਿਹੜੇ ਫੜੇ ਨੇ ਉਹਨਾਂ ਦੇ ਨਾਂ?
ਯਾਦਵਿੰਦਰ ਸਿੰਘ ਉਰਫ ਪਿੰਕਾ, ਹਰਦੀਪ ਕੌਰ ਉਰਫ ਦੀਪੋ।
ਕਿੱਥੋਂ ਦੇ ਰਹਿਣ ਵਾਲੇ?
ਹਰਦੀਪ ਕੌਰ ਦੀਪੋ ਹੈਗੀ ਹਰਮਨ ਨਗਰ ਦੀ, ਚਨਾਗਰਾ ਰੋਡ ਦੀ, ਤੇ ਯਾਦਵਿੰਦਰ ਸਿੰਘ ਹੈਗਾ ਮੱਛੀ ਪਾਲਣ ਏਰੀਆ ਦਾ।
ਪਿਛਲਾ ਰਿਕਾਰਡ ਕੀ ਹੈ ਇਹਨਾਂ ਦਾ ਪਿੱਛੇ? ਪਰ ਪਹਿਲਾਂ ਵੀ ਕੋਈ ਇਹੋ ਜਿਹੇ ਪਰਚੇ ਦਰਜ ਨੇ ਇਹਨਾਂ ਦੇ?
ਦੀਪੋ ਦੇ ਸੁਣਨ ਚ ਆਏ ਪਰਚੇ ਦਰਜ ਹੈਗੇ ਨੇ। ਹਾਂਜੀ।
ਕੀ ਅੰਡਰ ਸੈਕਸ਼ਨ ਲੱਗੀ ਇਹਨਾਂ ਦੀ?
ਕਾਹਦੇ ਦਰਜ ਨੇ?
ਇਹ 22 85।
ਜਿਹੜੇ ਪਹਿਲਾਂ ਪਰਚੇ ਦਰਜ ਨੇ ਉਹ ਕਾਹਦੇ ਨੇ?
ਦੀਪੋ ਤੋਂ ਇਮਰੋਲ ਐਕਟ ਦਾ ਹੀ ਪਰਚਾ ਦਰਜ ਹੈਗਾ। ਹਾਂਜੀ।
ਕੀ ਰਿਮਾਂਡ ਲਓਗੇ ਇਹਨਾਂ ਦਾ?
ਇਹਨਾਂ ਦਾ ਰਿਮਾਂਡ ਲਵਾਂਗੇ ਜੀ।
ਕਾਹਤੇ ਸੀ, ਮੋਟਰਸਾਈਕਲ ਤੇ ਜਾਂ ਪੈਦਲ ਸੀ?
ਨਹੀਂ, ਮੋਟਰਸਾਈਕਲ ਦਾ ਉੱਥੇ ਨਾਲ ਸੜਕ ਤੇ ਖੜਾ ਕੀਤਾ ਹੈ, ਉੱਥੇ ਆਪਣੀਆਂ ਗੋਲੀਆਂ ਦੀ ਵੰਡ ਕਰ ਰਹੇ, ਜੋ ਖਰੀਦ ਕੇ ਲੈ ਕੇ ਆਏ ਸੀ ਇਹ।
ਟੋਟਲ ਕਿੰਨੇ ਜਣੇ ਸੀਗੇ ਇਹ?
ਦੋ ਜਣੇ।
ਹੁਣ ਮੋਟਰਸਾਈਕਲ ਸਮੇਤ ਗੋਲੀਆਂ ਕਾਬੂ ਤੇ ਦੋ?
ਹਾਂਜੀ, ਦੋਨੇ।
ਮੋਟਰਸਾਈਕਲ ਚੋਰੀ ਦਾ ਜਾਂ ਇਹਨਾਂ ਆਪਦਾ ਜੀ?
ਮੋਟਰਸਾਈਕਲ ਦੀ ਆਰਸੀ ਤਸਦੀਕ ਕਰਾਉਣੀ ਆਰਟੀਓ ਦਫ਼ਤਰ ਤੋਂ, ਜੇ ਚੋਰੀ ਦਾ ਹੋਇਆ ਤਾਂ ਜੁਰਮ 'ਚ ਵਾਧਾ ਕਰ ਦਿੱਤਾ ਜਾਣਾ।
ਚੇਤਾਵਨੀ ਕੀ ਹੈ ਨਸ਼ਾ ਤਸਕਰਾਂ ਨੂੰ ਤੁਹਾਡੀ?
ਹਾਂਜੀ।
ਚੇਤਾਵਨੀ।
ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਹੈ ਤੇ ਤੁਹਾਡਾ ਪ੍ਰੈਸ ਦਾ ਤੇ ਜਨਤਾ ਦਾ ਸਹਿਯੋਗ ਲੈ ਕੇ ਇਹਨਾਂ ਨੂੰ ਕਾਬੂ ਕਰਕੇ ਵੱਧ ਤੋਂ ਵੱਧ ਕਸਟਡੀ 'ਚ ਭੇਜਿਆ ਜਾਣਾ।